ਹਾਂਜੀ ਪਿਆਰੇ ਵਿਦਿਆਰਥੀਓ, ਤੁਹਾਡਾ ਸਵਾਗਤ ਹੈ Education Simplified by OCDC channel ਦੇ ਉੱਪਰ। ਸੋ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਹਮੇਸ਼ਾ ਸਹੀ ਅਤੇ ਸਟੀਕ ਜਾਣਕਾਰੀ ਜਦੋਂ ਉਪਲਬਧ ਹੁੰਦੀ ਹੈ, ਉਦੋਂ ਹੀ ਤੁਹਾਡੇ ਨਾਲ ਸ਼ੇਅਰ ਕੀਤੀ ਜਾਂਦੀ ਹੈ। ਸੋ ਹਮੇਸ਼ਾ ਸਹੀ ਜਾਣਕਾਰੀ ਤੇ ਸਟੱਡੀ ਮਟੀਰੀਅਲ ਦੇ ਲਈ ਚੈਨਲ ਨਾਲ ਜੁੜਨਾ ਬਿਲਕੁਲ ਵੀ ਨਾ ਭੁੱਲੋ। ਹਰ ਇੱਕ ਵਿਦਿਆਰਥੀ ਨਾਲ ਸ਼ੇਅਰ ਵੀ ਕਰੋ ਤੇ ਸਬਸਕ੍ਰਾਈਬ ਕਰਨ ਨੂੰ ਵੀ ਕਹੋ। ਸੋ ਇਹ ਇਨਫੋਰਮੇਸ਼ਨ ਹੈ ਉਹਨਾਂ ਵਿਦਿਆਰਥੀਆਂ ਵਾਸਤੇ ਜਿਹੜੇ ਨਰਸਿੰਗ ਦਾਖਲਾ GNM ਅਤੇ ANM ਦੇ ਲਈ ਆਲਰੇਡੀ ਬਹੁਤ ਵੇਟ ਕਰ ਚੁੱਕੇ ਨੇ ਕਿ ਕਦੋਂ ਉਹਨਾਂ ਦੀ ਜਿਹੜੀ ਲਿਸਟ ਆ ਉਹ ਡਿਸਪਲੇ ਹੋਏਗੀ, ਕਿਹੜਾ ਕਾਲਜ ਉਹਨਾਂ ਨੂੰ ਮਿਲਿਆ। ਠੀਕ ਹੈ ਜੀ, ਤਾਂ 16 ਤਰੀਕ ਨੂੰ ਇਹ ਲਿਸਟ ਆਉਣੀ ਸੀਗੀ, ਤਾਂ ਵਿਦਿਆਰਥੀ ਡੈਸਪੀਰੇਟਲੀ ਵੇਟ ਕਰ ਰਹੇ ਨੇ ਤੇ ਮੈਨੂੰ ਮੈਸੇਜ ਵੀ ਕਰ ਰਹੇ ਨੇ ਕਿ ਲਿਸਟ ਕਦੋਂ ਆਵੇਗੀ। ਸੋ ਇਹਦੇ ਲਈ ਇੱਕ ਨਵੀਂ ਇਨਫੋਰਮੇਸ਼ਨ ਹੈ ਕਿ ਜਿਹੜੀ ਇਹ ਲਿਸਟ ਹੈ ਉਹ 17 ਸਤੰਬਰ 2024 ਨੂੰ ਸ਼ਾਮ ਦੇ 5 ਵਜੇ ਅਪਲੋਡ ਕੀਤੀ ਜਾਵੇਗੀ ਅਤੇ ਇਸ ਲਿਸਟ ਦੇ ਅਨੁਸਾਰ ਜਿਹੜਾ ਵੀ ਕਾਲਜ ਤੁਹਾਨੂੰ ਅਲਾਟ ਹੋਵੇਗਾ, ਉਸ ਕਾਲਜ ਦੇ ਵਿੱਚ ਤੁਸੀਂ 18 ਤਰੀਕ ਤੋਂ ਲੈ ਕੇ 21 ਤਰੀਕ ਦੇ ਸ਼ਾਮ ਦੇ 5 ਵਜੇ ਤੱਕ ਜਾ ਕੇ ਆਪਣੇ ਡਾਕੂਮੈਂਟ ਵੈਰੀਫਿਕੇਸ਼ਨ ਕਰਵਾ ਕੇ ਉੱਥੇ ਸੀਟ ਦੇ ਉੱਪਰ ਜੁਆਇਨ ਕਰੋਗੇ। ਠੀਕ ਹੈ ਜੀ, ਸੋ ਇਹ ਇਨਫੋਰਮੇਸ਼ਨ ਬਹੁਤ ਜ਼ਰੂਰੀ ਸੀ ਤੁਹਾਡੇ ਨਾਲ ਸ਼ੇਅਰ ਕਰਨੀ, ਤਾਂ ਕਿ ਤੁਹਾਨੂੰ ਕੋਈ ਹੁਣ ਦਿੱਕਤ ਪਰੇਸ਼ਾਨੀ ਨਾ ਹੋਵੇ। ਤਾਂ ਤੁਸੀਂ 17 ਤਰੀਕ ਦੇ ਸ਼ਾਮ ਦੇ 5 ਵਜੇ ਤੱਕ ਉਡੀਕ ਕਰਨੀ ਹੈ ਇਸ ਲਿਸਟ ਦੀ ਤੇ ਉਨੀ ਦੇਰ ਤੱਕ ਆਪਣੇ ਜਿਹੜੇ ਡਾਕੂਮੈਂਟ ਨੇ ਤੁਸੀਂ ਸਾਰੇ ਸੈੱਟ, ਫੋਟੋ ਕਾਪੀ ਵਗੈਰਾ ਜੋ ਸੈਲਫ ਅਟੈਸਟਡ ਕਾਪੀ ਨੂੰ ਤਿਆਰ ਕਰ ਲਓ, ਤਾਂ ਕਿ ਤੁਸੀਂ ਸਹੀ ਸਮੇਂ ਤੇ 18 ਤਰੀਕ ਨੂੰ ਜਾਂ 21 ਤਰੀਕ ਤੱਕ, ਜਦੋਂ ਵੀ ਤੁਹਾਡਾ ਟਾਈਮ ਸੈੱਟ ਲੱਗੇ, ਤਾਂ ਤੁਸੀਂ ਆਪਣੇ ਕਾਲਜ ਜਾ ਕੇ ਜੁਆਇਨ ਕਰ ਸਕੋ। ਸੋ ਉਮੀਦ ਕਰਦਾ ਜਾਣਕਾਰੀ ਤੁਹਾਨੂੰ ਚੰਗੀ ਲੱਗੇਗੀ। ਸੋ ਅਗੇਨ ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲੋ। Thank you, thanks for watching.